Hello students, N Coaching Hub ਦੇ ਵਿੱਚ ਤੁਹਾਡਾ ਸਵਾਗਤ ਹੈ। ਹੋਪ ਸੋ ਸਟੂਡੈਂਟਸ, ਤੁਸੀਂ ਸਾਰੇ ਗਰਮੀ ਤੋਂ ਬਚੇ ਹੋਏ ਹੋਵੋਗੇ ਅਤੇ ਘਰ ਦੇ ਅੰਦਰ ਹੀ ਰਹੋ ਤੇ ਬਾਹਰ ਨਾ ਨਿਕਲੋ। ਬਾਹਰ ਬਹੁਤ ਜ਼ਿਆਦਾ ਗਰਮੀ ਹੈ ਤੇ ਘਰ ਵਿੱਚ ਹੀ ਬੈਠ ਕੇ ਆਪਣੀ ਸਟੱਡੀ ਕਰੋ। ਲਾਸਟ ਵੀਡੀਓ ਵਿੱਚ ਆਪਾਂ ਕੀਤਾ ਸੀ ਤੁਹਾਡੇ ਸੈਕਿੰਡ ਚੈਪਟਰ ਅਕਾਊਂਟਿੰਗ ਦੇ ਈ ਕਮਰਸ ਦਾ ਮੁੱਖ ਲੇਖਾ ਵਿਧੀ ਸ਼ਬਦਾਵਲੀ ਦੇ ਇੱਕ ਇੱਕ ਅੰਕਾਂ ਵਾਲੇ ਪ੍ਰਸ਼ਨ ਉੱਤਰ ਇੱਕ ਤੋਂ ਲੈ ਕੇ ਵੀਹ ਤੱਕ। ਅੱਜ ਆਪਾਂ ਕਰਾਂਗੇ ਇੱਕੀ ਤੋਂ ਛਪੰਜਾ ਤੱਕ, ਜਿਸ ਵਿੱਚ ਤੁਹਾਡੇ ਸੈਕਿੰਡ ਚੈਪਟਰ ਦੇ ਸਾਰੇ ਇੱਕ ਅੰਕਾਂ ਵਾਲੇ ਕੁਐਸਚਨ ਕਵਰ ਹੋ ਚੁੱਕੇ ਹਨ। ਚਲੋ ਸ਼ੁਰੂ ਕਰਦੇ ਹਾਂ। ਹਾਂ ਸਟੂਡੈਂਟਸ, ਜਿਨ੍ਹਾਂ ਸਟੂਡੈਂਟਸ ਨੇ ਮੇਰੇ ਚੈਨਲ ਦੀ ਪਹਿਲੀ ਵੀਡੀਓ ਨਹੀਂ ਵੇਖੀ ਹੈ ਤੇ ਇਸ ਚੈਪਟਰ ਨਾਲ ਸੰਬੰਧਿਤ ਵੀਡੀਓ ਨਹੀਂ ਵੇਖੀ ਹੈ, ਉਹ ਡਿਸਕ੍ਰਿਪਸ਼ਨ ਬਾਕਸ ਵਿੱਚ ਜਾ ਕੇ ਉਸ ਲਿੰਕ ਤੇ ਕਲਿੱਕ ਕਰਕੇ ਆਪਣੇ ਕਨਸੈਪਟ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹਨ। ਤੇ ਜੋ ਸਟੂਡੈਂਟਸ ਨਏ ਹਨ, ਉਹ ਮੇਰੇ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਸ਼ੁਰੂ ਕਰਦੇ ਹਾਂ ਅੱਜ ਇੱਕੀ ਤੋਂ ਕੁਐਸਚਨ ਇੱਕ ਇੱਕ ਅੰਕਾਂ ਵਾਲੇ। ਪਹਿਲਾ ਕੁਐਸਚਨ ਹੈ, ਹਾਨੀ ਕੀ ਹੁੰਦੀ ਹੈ? ਕਿਸੇ ਵੀ ਲੇਖਾਂਕਨ ਪੀਰੀਅਡ, ਲੇਖਾਂਕਨ ਪੀਰੀਅਡ ਮਤਲਬ ਉਸ ਸਾਲ ਜਿਸ ਸਾਲ ਆਪਾਂ ਅਕਾਊਂਟ ਦਾ ਕੰਮ ਕਰ ਰਹੇ ਹਾਂ। ਜਿਵੇਂ ਹੁਣ ਦੋ ਹਜ਼ਾਰ ਚੌਵੀ ਚੱਲ ਰਿਹਾ ਹੈ, ਤਾਂ ਦੋ ਹਜ਼ਾਰ ਚੌਵੀ ਦੇ ਦੌਰਾਨ ਹੋਏ ਇਹ ਲੈਣ ਦੇਣ ਦੌਰਾਨ ਖਰਚਿਆਂ ਦੀ ਆਮਦਨ ਨਾਲੋਂ ਵੱਧ ਹੋਣ ਦੀ ਸਥਿਤੀ। ਜਦੋਂ ਖਰਚੇ ਆਮਦਨ ਨਾਲੋਂ ਵੱਧ ਜਾਣ ਤਾਂ ਉਸ ਸਮੇਂ ਕੀ ਹੁੰਦੀ ਹੈ? ਹਾਨੀ ਹੁੰਦੀ ਹੈ। ਨੈਕਸਟ ਹੈ, ਸਟਾਕ ਤੋਂ ਕੀ ਭਾਵ ਹੈ? ਸਟਾਕ ਕਿਸੇ ਕੰਪਨੀ ਵਿੱਚ ਪਿਆ ਕੱਚਾ ਮਾਲ ਜਾਂ ਤਿਆਰ ਮਾਲ, ਦੋਵੇਂ ਤਰ੍ਹਾਂ ਦਾ ਹੋ ਸਕਦਾ, ਕੱਚਾ ਮਾਲ ਵੀ ਹੋ ਸਕਦਾ, ਤਿਆਰ ਮਾਲ ਵੀ ਹੋ ਸਕਦਾ, ਦੀ ਮਾਤਰਾ ਹੁੰਦੀ ਹੈ। ਇਸ ਤੋਂ ਇਲਾਵਾ ਇਹ ਕੰਪਨੀ ਦੇ ਮਾਲਕ ਦੇ ਹਿੱਸੇ ਦੀ ਮਲਕੀਅਤ ਦਾ ਸਬੂਤ ਹੁੰਦੀ ਹੈ। ਤੇ ਜੋ ਸਟਾਕ ਹੈ, ਇਹ ਕਿਸੇ ਕੰਪਨੀ ਦੇ ਵਿੱਚ ਮਾਲਕ ਦੇ ਹਿੱਸੇ ਦੀ ਮਲਕੀਅਤ ਦਾ ਵੀ ਸਬੂਤ ਹੈ ਕਿ ਉਹ ਐਨੇ ਮਾਲ ਦਾ ਮਾਲਕ ਹੈ। ਨੈਕਸਟ ਹੈ, ਸਟਾਕ ਦੀਆਂ ਕਿਸਮਾਂ ਦੇ ਨਾਮ ਲਿਖੋ। ਸਟਾਕ ਦੀਆਂ ਕਿਸਮਾਂ ਦੇ ਨਾਮ ਲਿਖਣ ਤੋਂ ਪਹਿਲਾਂ ਤੁਸੀਂ ਸਟਾਕ ਦੀ ਉਰੇ ਪਰਿਭਾਸ਼ਾ ਦੋਗੇ, ਜਿਵੇਂ ਲਾਸਟ ਕੁਐਸਚਨ 'ਚ ਕੀਤੀ ਸੀ। ਸਟਾਕ ਕਿਸੇ ਕੰਪਨੀ ਵਿੱਚ ਪਿਆ ਕੱਚਾ ਮਾਲ ਅਤੇ ਤਿਆਰ ਮਾਲ ਦੀ ਮਾਤਰਾ ਹੈ ਅਤੇ ਇਹ ਕਿਸੇ ਕੰਪਨੀ ਦੇ ਮਾਲਕ ਦੇ ਹਿੱਸੇ ਦੀ ਮਲਕੀਅਤ ਦਾ ਸਬੂਤ ਹੋ ਸਕਦਾ ਹੈ। ਸਟਾਕ ਦੀਆਂ ਦੋ ਕਿਸਮਾਂ ਹੁੰਦੀਆਂ ਹਨ, ਮੁੱਢਲਾ ਸਟਾਕ ਤੇ ਅੰਤਿਮ ਸਟਾਕ। ਨੈਕਸਟ ਕੁਐਸਚਨ ਹੈ, ਵਸਤੂਆਂ ਕੀ ਹੁੰਦੀਆਂ ਹਨ? ਇਹ ਕਿਸੇ ਵਪਾਰੀ ਦੁਆਰਾ ਵਪਾਰਕ ਕਿਰਿਆਵਾਂ ਲਈ ਖਰੀਦਿਆ ਗਿਆ ਕੱਚਾ ਮਾਲ ਪ੍ਰੋਡਕਟ ਦੇ ਉਤਪਾਦਨ ਲਈ ਅਤੇ ਤਿਆਰ ਮਾਲ ਅੱਗੇ ਵਿਕਰੀ ਲਈ ਦੋਵੇਂ ਵਸਤੂਆਂ, ਅਰਥਾਤ ਦੋ ਪ੍ਰਕਾਰ ਦੀਆਂ ਵਸਤੂਆਂ ਹੁੰਦੀਆਂ ਨੇ ਇਹਦੇ ਵਿੱਚ ਸ਼ਾਮਿਲ। ਇੱਕ ਤਾਂ ਕੱਚਾ ਮਾਲ ਕਿਸ ਵਾਸਤੇ? ਅੱਗੇ ਪ੍ਰੋਡਕਟ ਦੇ ਉਤਪਾਦਨ ਲਈ, ਤੇ ਤਿਆਰ ਮਾਲ ਅੱਗੇ ਵਿਕਰੀ ਲਈ ਹੋ ਸਕਦਾ ਹੈ। ਨੈਕਸਟ ਹੈ, ਇੰਦਰਾਜ ਤੋਂ ਕੀ ਭਾਵ ਹੈ? ਵਪਾਰ ਵਿੱਚ ਕੀਤੇ ਜਾਣ ਵਾਲੇ ਕਿਸੇ ਵੀ ਵਿੱਤੀ ਲੈਣ ਦੇਣ ਦਾ ਰਸਮੀ ਰੂਪ ਵਿੱਚ ਕੀਤਾ ਗਿਆ ਰਿਕਾਰਡ ਇੰਦਰਾਜ ਹੁੰਦਾ ਹੈ। ਅਰਥਾਤ ਵਪਾਰ ਵਿੱਚ ਜਿਹੜੇ ਵੀ ਲੈਣ ਦੇਣ ਹੁੰਦੇ ਹਨ, ਵਪਾਰਕ ਲੈਣ ਦੇਣ, ਜਦੋਂ ਉਸ ਨੂੰ ਆਪਾਂ ਲਿਖਤੀ ਰੂਪ ਦਿੰਦੇ ਹਾਂ, ਰਸਮੀ ਰੂਪ ਵਿੱਚ ਲਿਖਿਆ ਜਾਂਦਾ ਹੈ, ਤਾਂ ਉਸ ਨੂੰ ਕੀ ਕਿਹਾ ਕਿਹਾ ਜਾਂਦਾ? ਇੰਦਰਾਜ ਕਰਨਾ, ਐਂਟਰੀ ਕਰਨਾ। ਵਿਆਖਿਆ ਤੋਂ ਕੀ ਭਾਵ ਹੈ? ਇਸ ਵਿੱਚ ਕਿਸੇ ਵੀ ਕਿਸਮ ਦੇ ਲੈਣ ਦੇਣ ਦੀ ਸੰਖੇਪ ਵਿਆਖਿਆ ਹੁੰਦੀ ਹੈ, ਜੋ ਲੈਣ ਦੇਣ ਦੇ ਕਾਰਨ ਬਾਰੇ ਦੱਸਦੀ ਹੈ ਕਿ ਲੈਣ ਦੇਣ ਕੀ ਚੀਜ਼ ਲਿੱਤੀ ਗਈ ਸੀ, ਕਿੰਨੀ ਮਾਤਰਾ ਵਿੱਚ ਲਿੱਤੀ ਗਈ ਸੀ ਤੇ ਕਦੋਂ ਲਿੱਤੀ ਗਈ ਸੀ। ਇਸ ਚੀਜ਼ ਦੀ ਸਾਰੀ ਉਸਦੇ ਵਿੱਚ ਡਿਟੇਲ ਹੁੰਦੀ ਹੈ। ਇਸ ਕਰਕੇ ਇਸ ਨੂੰ ਵਿਆਖਿਆ ਸ਼ਬਦ ਕਿਹਾ ਜਾਂਦਾ ਹੈ। ਨੈਕਸਟ ਹੈ, ਖਾਤਾ ਤੋਂ ਕੀ ਭਾਵ ਹੈ? ਲੇਖਾ ਵਿਧੀ ਵਿੱਚ ਖਾਤਾ ਇੱਕ ਖਾਤਾ ਬਹੀ ਵਿੱਚ ਇੱਕੋ ਕਿਸਮ ਦੇ ਲੈਣ ਦੇਣ ਦਾ ਰਿਕਾਰਡ ਦਰਜ ਕਰਦੀ ਹੈ।
ਮਤਲਬ ਕੀ ਹੈ, ਲੇਖਾ ਵਿਧੀ ਵਿੱਚ ਅਰਥਾਤ ਅਕਾਊਂਟਿੰਗ ਦੇ ਵਿੱਚ ਜਿਹੜਾ ਖਾਤਾ ਹੈ, ਇੱਕੋ ਕਿਸਮ ਦੇ, ਮਤਲਬ ਇੱਕ ਵਿਅਕਤੀ ਨਾਲ ਸੰਬੰਧਿਤ ਲੈਣ ਦੇਣ, ਜਿਵੇਂ ਕੈਸ਼ ਹੈ ਜਾਂ ਉਧਾਰ ਹੈ, ਜੇ ਉਧਾਰ ਹੈ ਤਾਂ ਇੱਕੋ ਵਿਅਕਤੀ ਨਾਲ ਸੰਬੰਧਿਤ ਉਸ ਵਿੱਚ ਜਿਹੜੇ ਲੈਣ ਦੇਣ ਦਾ ਰਿਕਾਰਡ ਰੱਖਿਆ ਜਾਵੇਗਾ। ਇਸ ਵਿੱਚ ਲੈਣ ਦੇਣ ਨੂੰ ਸੋਰਟ ਵੀ ਕੀਤਾ ਜਾ ਸਕਦਾ ਹੈ ਕਿ ਲੈਣ ਦੇਣ ਨੂੰ ਸੋਰਟ ਕੀਤਾ ਜਾਂਦਾ, ਅੱਗੇ ਅੱਗੇ ਅਲੱਗ-ਅਲੱਗ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਨੈਕਸਟ ਹੈ, ਖਾਤੇ ਦੀਆਂ ਕਿਸਮਾਂ ਦੇ ਨਾਮ ਲਿਖੋ। ਖਾਤੇ ਤਿੰਨ ਤਰ੍ਹਾਂ ਦੇ ਹੁੰਦੇ ਹਨ: ਵਿਅਕਤੀਗਤ ਖਾਤਾ, ਵਾਸਤਵਿਕ ਖਾਤਾ, ਨਾਮਾਤਰ ਖਾਤੇ। ਅੱਗੇ ਵਿਅਕਤੀਗਤ ਖਾਤੇ ਕੀ ਹੁੰਦੇ ਹਨ? ਇਸ ਦੀਆਂ ਕਿਸਮਾਂ ਦੇ ਨਾਮ ਲਿਖੋ। ਜੋ ਖਾਤੇ ਸੰਜੀਵ ਜਾਂ ਨਿਰਵੀ ਨਿਰਜੀਵ ਵਿਅਕਤੀਆਂ ਨਾਲ ਸੰਬੰਧਿਤ ਹੋਣ, ਉਹਨਾਂ ਨੂੰ ਵਿਅਕਤੀਗਤ ਜਾਂ ਪਰਸਨਲ ਖਾਤੇ ਕਿਹਾ ਜਾਂਦਾ ਹੈ। ਵਿਅਕਤੀਗਤ ਖਾਤੇ ਦੀਆਂ ਅੱਗੇ ਤਿੰਨ ਕਿਸਮਾਂ ਹੁੰਦੀਆਂ ਹਨ: ਕੁਦਰਤੀ ਵਿਅਕਤੀਗਤ ਖਾਤਾ, ਬਨਾਵਟੀ ਵਿਅਕਤੀਗਤ ਖਾਤਾ ਤੇ ਨੁਮਾਇੰਦਾ ਨੁਮਾਇੰਦਾ ਵਿਅਕਤੀਗਤ ਖਾਤਾ। ਨੈਕਸਟ ਹੈ, ਕੁਦਰਤੀ ਵਿਅਕਤੀਗਤ ਖਾਤਾ ਕੀ ਹੁੰਦਾ ਹੈ? ਇਹ ਅਕਾਊਂਟ ਜੀਵਿਤ ਮਨੁੱਖ ਦੇ ਅਕਾਊਂਟ ਹਨ ਅਤੇ ਇਹਨਾਂ ਖਾਤਿਆਂ ਵਿੱਚ ਕੰਪਨੀ ਦੇ ਨਾਲ ਸੇਲ ਜਾਂ ਖਰੀਦ ਦੇ ਲੈਣ ਦੇਣ ਦਾ ਰਿਕਾਰਡ ਰੱਖਿਆ ਜਾਂਦਾ ਹੈ। ਅਰਥਾਤ ਜਿਵੇਂ ਤੁਹਾਡਾ ਆਪਦਾ ਖਾਤਾ ਹੋ ਗਿਆ ਤਾਂ ਉਹ ਕੀ ਹੋ ਗਿਆ? ਵਿਅਕਤੀਗਤ ਖਾਤਾ ਹੋ ਗਿਆ, ਠੀਕ ਹੈ। ਜੇ ਆਪਾਂ ਕੰਪਨੀ ਦੇ ਵਿੱਚ ਵਿਅਕਤੀ ਦੇ ਨਾਮ ਨਾਲ ਖੁੱਲ੍ਹਦਾ ਹੈ ਤਾਂ ਉਸ ਵਿੱਚ ਕੰਪਨੀ ਨਾਲ ਸੰਬੰਧਿਤ ਲੈਣ ਦੇਣ ਦਾ ਰਿਕਾਰਡ ਰੱਖਿਆ ਜਾਂਦਾ ਹੈ। ਨੈਕਸਟ, ਬਨਾਵਟੀ ਵਿਅਕਤੀਗਤ ਖਾਤਾ ਕੀ ਹੁੰਦਾ ਹੈ? ਇਹ ਮਨੁੱਖ ਜੀਵਿਤ ਮਨੁੱਖ ਨਹੀਂ ਹੁੰਦੇ, ਪਰੰਤੂ ਵੱਖਰੇ ਤੌਰ 'ਤੇ ਇੱਕ ਲੈਜ਼ਰ ਐਂਟੀਟੀ ਹੁੰਦੇ ਹਨ ਜਿਨ੍ਹਾਂ ਦੀ ਖੁਦ ਦੀ ਹੋਂਦ ਹੁੰਦੀ ਹੈ। ਜਿਵੇਂ ਕੰਪਨੀ ਵਗੈਰਾ ਦਾ ਖਾਤਾ ਦੇ ਨਾਮ 'ਤੇ ਖਾਤਾ, ਉਹ ਵੀ ਕੀ ਇੱਕ ਬਨਾਵਟੀ ਵਿਅਕਤੀਗਤ ਖਾਤਾ ਹੋਏਗਾ, ਕਿਉਂਕਿ ਇੱਕ ਕੰਪਨੀ ਦੀ ਹੋਂਦ ਨੂੰ ਮੰਨਿਆ ਜਾਂਦਾ ਹੈ। ਨੈਕਸਟ ਹੈ, ਅਵਿਅਕਤੀਗਤ ਖਾਤਾ ਕੀ ਹੁੰਦਾ ਹੈ? ਇਸ ਦੀਆਂ ਕਿਸਮਾਂ ਦੇ ਨਾਮ ਲਿਖੋ। ਵਿਅਕਤੀਗਤ ਖਾਤਿਆਂ ਨੂੰ ਛੱਡ ਕੇ ਬਾਕੀ ਸਾਰੇ ਖਾਤਿਆਂ ਨੂੰ ਕੀ ਹੈ? ਵਿਅਕਤੀਗਤ ਖਾਤਾ ਕਿਹਾ ਜਾਂਦਾ ਹੈ। ਇਸ ਦੀਆਂ ਦੋ ਕਿਸਮਾਂ ਹਨ, ਵਾਸਤਵਿਕ ਖਾਤਾ ਤੇ ਨਾਮਾਤਰ ਖਾਤੇ। ਅੱਗੇ ਨੈਕਸਟ, ਵਾਸਤਵਿਕ ਖਾਤੇ ਕੀ ਹੁੰਦੇ ਹਨ? ਇਹ ਕਿਸੇ ਕੰਪਨੀ ਦੇ ਉਹ ਖਾਤੇ ਹੁੰਦੇ ਹਨ ਜੋ ਸੰਪਤੀ ਨਾਲ ਸੰਬੰਧਿਤ ਹੋਣ, ਉਹਨਾਂ ਨੂੰ ਵਾਸਤਵਿਕ, ਜੋ ਮਤਲਬ ਸੰਪਤੀ ਅਰਥਾਤ ਕਿ ਕਿੰਨਾ ਮਾਲ ਪਿਆ, ਕਿਹੜਾ ਉਹਦਾ ਕੀ ਮੁੱਲ ਹੈ, ਉਹ ਬਿਲਡਿੰਗ, ਫਰਨੀਚਰ, ਉਸ ਦੇ ਨਾਲ ਸੰਬੰਧਿਤ ਖਾਤੇ ਹੋਣ, ਉਸ ਨੂੰ ਸੰਪਤੀ ਖਾਤਾ ਕਿਹਾ ਜਾਂਦਾ ਅਤੇ ਸੰਪਤੀ ਖਾਤਾ ਵਾਸਤਵਿਕ ਖਾਤੇ ਦੀ ਇੱਕ ਉਦਾਹਰਣ ਹੈ। ਨੈਕਸਟ ਹੈ, ਨਾਮਾਤਰ ਖਾਤੇ ਤੋਂ ਕੀ ਭਾਵ ਹੈ? ਜੋ ਖਾਤੇ ਵਪਾਰ ਦੇ ਲਾਭ, ਹਾਨੀ, ਆਮਦਨ ਜਾਂ ਖਰਚ ਦੀਆਂ ਟ੍ਰਾਂਜੈਕਸ਼ਨ ਨਾਲ ਸੰਬੰਧਿਤ ਹੋਣ ਨੂੰ ਨਾਮਾਤਰ ਖਾਤੇ ਕਿਹਾ ਜਾਂਦਾ, ਜਿਸ ਵਿੱਚ ਮਤਲਬ ਵਪਾਰ ਦਾ ਲਾਭ, ਹਾਨੀ, ਆਮਦਨ ਜਾਂ ਖਰਚ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਉਸ ਤਰ੍ਹਾਂ ਦੇ ਖਾਤਿਆਂ ਨੂੰ ਨਾਮਾਤਰ ਖਾਤੇ ਕਿਹਾ ਜਾਂਦਾ ਹੈ। ਘਿਸਾਵਟ ਤੋਂ ਕੀ ਭਾਵ ਹੈ? ਘਿਸਾਵਟ ਕਿਸੇ ਸਥਾਈ ਪੂੰਜੀ ਦੇ ਮੁੱਲ ਵਿੱਚ ਸਮੇਂ ਨਾਲ ਘਾਟੇ ਦੀ ਕੀਮਤ ਤੈਅ ਕਰਦਾ ਹੈ। ਅਰਥਾਤ ਇੱਕ ਮੰਨ ਲਓ ਤੁਸੀਂ ਵਸਤੂ ਅੱਜ ਖਰੀਦ ਲਈ ਹੈ, ਠੀਕ ਹੈ, ਤੁਸੀਂ ਮੰਨ ਲਓ ਬਾਈਕ ਹੀ ਖਰੀਦ ਲਈ ਹੈ, ਜੇਕਰ ਤੁਸੀਂ ਸ਼ੋਰੂਮ ਵਿੱਚੋਂ ਕੱਢੋਗੇ, ਜੇ ਹੁਣ ਤੁਸੀਂ ਉਸਨੂੰ ਦੁਬਾਰਾ ਮਹੀਨੇ ਵਿੱਚੋਂ ਵੇਚੋਗੇ ਤਾਂ ਉਹ ਸੇਮ ਪ੍ਰਾਈਸ 'ਤੇ ਨਹੀਂ ਵਿਕੂਗਾ, ਉਹਦਾ ਕੁਛ ਮੁੱਲ ਘੱਟ ਜਾਵੇਗਾ। ਜਿਹੜਾ ਇਹ ਘਟਿਆ ਹੋਇਆ ਮੁੱਲ ਹੀ ਹੈ, ਇਹ ਹੀ ਘਿਸਾਵਟ ਹੈ। ਨੈਕਸਟ ਹੈ, ਵਪਾਰਕ ਲੈਣ ਦੇਣ ਦੀ ਕੋਈ ਇੱਕ ਉਦਾਹਰਨ ਦਿਓ। ਆਪਾਂ ਫਸਟ ਕੁਐਸਚਨ ਕੀਤਾ ਸੀਗਾ ਵਪਾਰਕ ਲੈਣ ਦੇਣ ਤੋਂ ਕੀ ਭਾਵ ਹੈ। ਹੁਣ ਆਪਾਂ ਨਾਲ ਉਹਦੀ ਉਦਾਹਰਨ ਕਰਦੇ ਹਾਂ। ਜੇਕਰ ਮੰਨ ਲਓ ਦੋ ਇਹ ਕੁਐਸਚਨ ਤਿੰਨ ਮਾਰਕਸ ਆ ਜਾਏ, ਵਪਾਰਕ ਲੈਣ ਦੇਣ ਤੋਂ ਕੀ ਭਾਵ ਹੈ, ਤਾਂ ਤੁਸੀਂ ਇੱਕ ਮਾਰਕਸ ਦਾ ਪਹਿਲਾ ਕੁਐਸਚਨ ਤੇ ਛੱਤੀਵਾਂ ਕੁਐਸਚਨ ਦੋਹਾਂ ਨੂੰ ਜੋੜ ਦੇਣਾ, ਤਾਂ ਤੁਹਾਡਾ ਤਿੰਨ ਮਾਰਕਸ ਦਾ ਕੁਐਸਚਨ ਅਟੈਂਪਟ ਹੋ ਜਾਵੇਗਾ, ਠੀਕ ਹੈ। ਵਪਾਰਕ ਲੈਣ ਦੇਣ ਕੀ ਹੈ? ਵਪਾਰਕ ਲੈਣ ਦੇਣ ਕਿਸੇ ਵਪਾਰ ਨਾਲ ਸੰਬੰਧਿਤ ਕੋਈ ਵੀ ਆਰਥਿਕ ਘਟਨਾ ਹੁੰਦੀ ਹੈ, ਠੀਕ ਹੈ, ਜਿਸ ਵਿੱਚ ਲੈਣ ਦੇਣ ਨੂੰ ਸ਼ਾਮਿਲ ਕੀਤਾ ਜਾਂਦਾ ਹੈ ਅਤੇ ਜਿਸ ਦਾ ਕੋਈ ਨਾ ਕੋਈ ਆਰਥਿਕ ਮੁੱਲ ਜ਼ਰੂਰ ਹੁੰਦਾ ਹੈ। ਉਸ ਦੀ ਉਦਾਹਰਨ ਹੈ, ਉਦਾਹਰਨ ਵਜੋਂ ਜਦੋਂ ਕਿਸੇ ਦੁਕਾਨਦਾਰ ਦੁਆਰਾ ਕਿਸੇ ਗਾਹਕ ਨੂੰ ਕੋਈ ਵਸਤੂ ਮੁੱਲ ਵੇਚੀ ਜਾਂਦੀ ਹੈ ਜਾਂ ਦੁਕਾਨਦਾਰ ਦੁਆਰਾ ਹੋਲਸੇਲਰ ਕੋਲੋਂ ਮਾਲ ਦੀ ਖਰੀਦ ਕੀਤੀ ਜਾਂਦੀ ਹੈ, ਤਾਂ ਇਹ ਦੋਵੇਂ ਉਦਾਹਰਨਾਂ ਵਪਾਰਕ ਲੈਣ ਦੇਣ ਨਾਲ ਸੰਬੰਧਿਤ ਹਨ। ਮੰਨ ਲਓ ਜ ਦੁਕਾਨਦਾਰ ਵੱਲੋਂ ਕਿਸੇ ਗਾਹਕ ਨੂੰ ਦਿੱਤੀ ਗਈ ਜਾਂ ਦੁਕਾਨਦਾਰ ਵੱਲੋਂ ਹੋਲਸੇਲਰ ਵੱਲੋਂ ਖਰੀਦੀ ਗਈ, ਤਾਂ ਇਹ ਦੋਵੇਂ ਉਦਾਹਰਨਾਂ ਵਪਾਰਕ ਲੈਣ ਦੇਣ ਨਾਲ ਸੰਬੰਧਿਤ ਹਨ। ਨੈਕਸਟ ਕੁਐਸਚਨ ਹੈ, ਕੀ ਨਕਦ ਲੈਣ ਦੇਣ ਵਿੱਚ ਚੈੱਕ ਰਾਹੀਂ ਕੀਤੀ ਜਾਣ ਵਾਲੀ ਅਦਾਇਗੀ ਨੂੰ ਸ਼ਾਮਿਲ ਕੀਤਾ ਜਾਂਦਾ ਹੈ? ਹਾਂ, ਨਕਦ ਲੈਣ ਦੇਣ ਵਿੱਚ ਕੈਸ਼ ਰਾਹੀਂ ਕੀਤੀ ਜਾਣ ਵਾਲੀ ਅਦਾਇਗੀ ਨੂੰ ਵੀ ਸ਼ਾਮਿਲ ਕੀਤਾ ਜਾਂਦਾ ਹੈ। ਨੈਕਸਟ ਕੁਐਸਚਨ ਹੈ, ਨਕਦ ਲੈਣ ਦੇਣ ਦੇ ਕੋਈ ਦੋ ਲਾਭ ਲਿਖੋ। ਜ਼ਿਆਦਾਤਰ ਨਕਦ ਲੈਣ ਦੇਣ 'ਤੇ ਕਿਉਂ ਜ਼ੋਰ ਦਿੱਤਾ ਜਾਂਦਾ ਹੈ? ਇਸ ਕਿਸਮ ਦੇ ਲੈਣ ਦੇਣ ਵਿੱਚ ਪ੍ਰੋਡਕਟ ਵੇਚਣ ਵਾਲੇ ਨੂੰ ਪੈਸੇ ਦਾ ਜੋਖਿਮ ਨਹੀਂ ਰਹਿੰਦਾ ਕਿ ਨਾਲ ਦੀ ਨਾਲ ਪੇਮੈਂਟ ਆ ਗਈ, ਤਾਂ ਜਿਹੜਾ ਉਹਦਾ ਰਿਸਕ ਹੈ, ਜੋਖਿਮ ਹੈ, ਉਹ ਖਤਮ ਹੋ ਜਾਂਦਾ ਹੈ। ਨੈਕਸਟ ਹੈ, ਨਕਦ ਰੂਪ ਵਿੱਚ ਪ੍ਰਾਪਤੀ ਦੇ ਆਧਾਰ 'ਤੇ ਉਹ ਕੈਸ਼ ਨੂੰ ਹੋਰ ਕਾਰਜਾਂ ਵਿੱਚ ਆਸਾਨੀ ਨਾਲ ਖਰਚ ਕਰ ਸਕਦਾ ਹੈ। ਹੁਣ ਉਹਨੂੰ ਕੈਸ਼ ਮਿਲ ਚੁੱਕਿਆ, ਠੀਕ ਹੈ, ਤਾਂ ਉਹ ਆਪਣੇ ਵਪਾਰ ਵਿੱਚ ਹੋਰ ਮਾਲ ਨਾਲ ਦੀ ਨਾਲ ਲਿਆ ਕੇ ਕੈਸ਼ ਰੂਪ ਵਿੱਚ ਪਾ ਸਕਦਾ ਹੈ। ਜੇਕਰ ਉਹਦੇ ਕੋਲ ਕੈਸ਼ ਨਹੀਂ ਹੋਏਗਾ, ਉਧਾਰ ਹੋਏਗਾ, ਤਾਂ ਉਸਨੂੰ ਮਾਲ ਪਾਉਣ ਦੇ ਵਿੱਚ ਦਿੱਕਤ ਆ ਸਕਦੀ ਹੈ। ਨੈਕਸਟ ਹੈ, ਉਧਾਰ ਲੈਣ ਦੇਣ ਦੀ ਕੋਈ ਇੱਕ ਹਾਨੀ। ਉਧਾਰ ਲੈਣ ਦੇਣ ਦਾ ਵਪਾਰ ਦੀ ਸਫਲਤਾ ਵਿੱਚ ਵੱਡੀ ਰੁਕਾਵਟ ਬਣ ਸਕਦਾ ਹੈ। ਕਈ ਵਾਰ ਉਧਾਰ ਪੈਸੇ ਮਰ ਜਾਂਦੇ ਨੇ, ਨਹੀਂ ਆਉਂਦੇ ਸਮੇਂ 'ਤੇ, ਜਦੋਂ ਤੁਹਾਨੂੰ ਮਾਲ ਦੀ ਲੋੜ ਪੈਸਾ ਹੁੰਦਾ ਤਾਂ ਉਹ ਵਪਾਰ ਦੇ ਵਿਕਾਸ ਦੇ ਵਿੱਚ ਇੱਕ ਰੁਕਾਵਟ ਬਣ ਸਕਦਾ ਹੈ। ਨੈਕਸਟ ਹੈ, ਅਕਾਊਂਟਿੰਗ ਵਾਊਚਰ ਕੀ ਹੁੰਦਾ ਹੈ? ਆਪਾਂ ਕੀਤਾ ਸੀ ਕਿ ਵਾਊਚਰ ਕੀ ਹੈ? ਇੱਕ ਦਸਤਾਵੇਜ਼ ਸਬੂਤ ਹੈ ਜਿਸ ਦੇ ਆਧਾਰ 'ਤੇ ਅਕਾਊਂਟ ਦੀਆਂ ਪੁਸਤਕਾਂ ਵਿੱਚ ਐਂਟਰੀ ਕੀਤੀ ਜਾਂਦੀ ਹੈ। ਜਿਹੜੇ ਵਾਊਚਰ ਨੇ ਦੋ ਤਰ੍ਹਾਂ ਦੇ ਹੁੰਦੇ ਨੇ, ਅਕਾਊਂਟਿੰਗ ਵਾਊਚਰ ਅਤੇ ਸਹਾਇਕ ਵਾਊਚਰ। ਅਤੇ ਅਕਾਊਂਟਿੰਗ ਵਾਊਚਰ ਕੀ ਹੈ? ਇਹ ਵਾਊਚਰ ਅਕਾਊਂਟੈਂਟ ਦੁਆਰਾ ਤਿਆਰ ਕੀਤੇ ਜਾਣ ਵਾਲੇ ਅਜਿਹੇ ਵਾਊਚਰ ਹੁੰਦੇ ਹਨ ਜੋ ਥਰਡ ਪਾਰਟੀ, ਮਤਲਬ ਤੀਜੇ ਵਿਅਕਤੀ ਦੁਆਰਾ ਜਾਰੀ ਕੀਤੇ ਗਏ ਸਹਾਇਕ ਵਾਊਚਰ ਦੇ ਆਧਾਰ 'ਤੇ ਤਿਆਰ ਕੀਤੇ ਜਾਂਦੇ ਹਨ। ਜਿਹੜਾ ਅਕਾਊਂਟਿੰਗ ਵਾਊਚਰ ਹੈ, ਹਮੇਸ਼ਾ ਸਹਾਇਕ ਵਾਊਚਰ ਤੋਂ ਤਿਆਰ ਕੀਤੇ ਜਾਂਦੇ ਹਨ। ਇਸ ਦੀਆਂ ਅੱਗੇ ਦੋ ਕਿਸਮਾਂ ਹੁੰਦੀਆਂ ਹਨ, ਕੈਸ਼ ਵਾਊਚਰ ਅਤੇ ਨੋਨ ਕੈਸ਼ ਵਾਊਚਰ। ਇੱਕ ਜਿਹੜੇ ਕੈਸ਼ ਪੇਮੈਂਟ ਹੋਈ ਹੈ, ਇੱਕ ਜਿਨ੍ਹਾਂ ਦੀ ਉਧਾਰ ਪੇਮੈਂਟ ਹੋਈ ਹੈ। ਨੈਕਸਟ ਹੈ, ਸਹਾਇਕ ਵਾਊਚਰ ਤੋਂ ਕੀ ਭਾਵ ਹੈ? ਇਹ ਅਜਿਹੇ ਅਕਾਊਂਟਿੰਗ ਨਾਲ ਸੰਬੰਧਿਤ ਦਸਤਾਵੇਜ਼ ਹੁੰਦੇ ਹਨ ਜੋ ਵਪਾਰਕ ਲੈਣ ਦੇਣ ਦੇ ਪ੍ਰਮਾਣ ਜਾਂ ਸਬੂਤ ਵਜੋਂ ਕਾਰਜ ਕਰਦੇ ਹਨ। ਜਿਹੜਾ ਤੁਸੀਂ ਬਿੱਲ ਵਗੈਰਾ ਲਿਆਉਂਦੇ ਹੋ ਜਾਂ ਕੁਛ ਹੈ, ਉਹ ਕੀ ਹੈ? ਇੱਕ ਸਹਾਇਕ ਵਾਊਚਰ ਹੈ ਜਿਸ ਦੇ ਆਧਾਰ 'ਤੇ ਸਬੂਤ ਵਜੋਂ, ਉਹ ਇੱਕ ਸਬੂਤ ਵਜੋਂ ਵਰਤੇ ਜਾਂਦੇ ਅਤੇ ਉਸ ਦੇ ਆਧਾਰ 'ਤੇ ਹੀ ਅਕਾਊਂਟ ਦੀਆਂ ਪੁਸਤਕਾਂ ਵਿੱਚ ਉਸਦੀ ਐਂਟਰੀ ਕੀਤੀ ਜਾਂਦੀ ਹੈ। ਇਸ ਦੀਆਂ ਉਦਾਹਰਨਾਂ ਹਨ ਸੇਲ ਇਨਵੋਇਸ, ਕੈਸ਼ ਮੈਮੋ ਆਦਿ। ਨੈਕਸਟ ਹੈ, ਡੈਬਿਟ ਦੀ ਕੋਈ ਇੱਕ ਉਦਾਹਰਨ ਦਿਓ। ਜਦੋਂ ਕਿਸੇ ਕੰਪਨੀ ਵਿੱਚ ਕੋਈ ਮਸ਼ੀਨ ਦੀ ਖਰੀਦ ਕੀਤੀ ਜਾਂਦੀ ਹੈ ਤਦ ਇਹ ਸੰਪਤੀ ਖਾਤੇ ਵਿੱਚ ਵਾਧਾ ਕਰਦੀ ਹੈ, ਅਰਥਾਤ ਸੰ ਵਪਾਰ ਦੀ ਸੰਪਤੀ ਵਿੱਚ ਵਾਧਾ ਹੋਇਆ ਹੈ ਅਤੇ ਇਹ ਐਂਟਰੀ ਸੰਪਤੀ ਖਾਤੇ ਵਿੱਚ ਖੱਬੇ ਪਾਸੇ ਲਿਖੀ ਜਾਂਦੀ ਹੈ ਅਤੇ ਇਸ ਨੂੰ ਡੀ ਆਰ ਨਾਲ ਪਰਿਭਾਸ਼ਿਤ ਕੀਤਾ ਜਾਂਦਾ ਹੈ। ਨੈਕਸਟ ਹੈ, ਦੋਹਰੀ ਇੰਦਰਾਜ ਪ੍ਰਣਾਲੀ ਤੋਂ ਕੀ ਭਾਵ ਹੈ? ਦੋਹਰੀ ਇੰਦਰਾਜ ਪ੍ਰਣਾਲੀ ਵਿੱਚ ਕਿਸੇ ਵੀ ਲੈਣ ਦੇਣ ਦੇ ਨਾਲ ਸਮੀਕਰਨ ਦੇ ਦੋਵੇਂ ਪੱਖਾਂ ਨੂੰ ਪ੍ਰਭਾਵਿਤ ਹੋਇਆ ਮੰਨਿਆ ਜਾਂਦਾ ਹੈ। ਅਰਥਾਤ ਜੇ ਕਿਸੇ ਵੀ ਪ੍ਰਕਾਰ ਦਾ ਲੈਣ ਦੇਣ ਹੁੰਦਾ ਤਾਂ ਇਸ ਵਿੱਚ ਮੰਨਿਆ ਜਾਂਦਾ ਕਿ ਦੋਵੇਂ ਪੱਖ ਸਮੀਕਰਨ ਦੇ ਦੋਵੇਂ ਪੱਖ, ਐਸੈਟਸ ਅਤੇ ਇਕੁਇਟੀ ਜੋ ਲਿੱਤਾ ਹੋਇਆ ਹੈ, ਦੋਵੇਂ ਪੱਖ ਬਰਾਬਰ ਪ੍ਰਭਾਵਿਤ ਹੋਣਗੇ। ਭਾਵ ਜੇਕਰ ਸੰਪਤੀ ਖਾਤੇ ਵਿੱਚ ਕੋਈ ਬਦਲਾਅ ਆਉਂਦਾ ਹੈ ਤਦ ਇਸ ਦੇ ਸਮਾਨ ਹੀ ਦੇਣਦਾਰੀ ਜਾਂ ਸ਼ੇਅਰ ਹੋਲਡਰਾਂ ਦੇ ਇਕੁਇਟੀ ਖਾਤੇ ਵਿੱਚ ਵੀ ਬਦਲਾਅ ਆਉਂਦਾ ਹੈ। ਇਸ ਨੂੰ ਹੋਰ ਕੀ ਨਾਮ ਨਾਲ ਕਿਹਾ ਜਾਂਦਾ? ਇਸ ਨੂੰ ਬਕਾਇਆ ਸ਼ੀਟ ਸਮੀਕਰਨ ਵੀ ਕਿਹਾ ਜਾਂਦਾ ਹੈ। ਕਈ ਵਾਰ ਇਹ ਕੁਐਸਚਨ ਮਾਰਕ, ਟਿਕ ਮਾਰਕ ਦੇ ਵਿੱਚ ਆ ਜਾਂਦਾ ਹੈ ਜਾਂ ਫਿਲਅਪਸ ਦੇ ਵਿੱਚ ਆ ਜਾਂਦਾ ਹੈ ਕਿ ਕਿਸ ਨੂੰ, ਦੋਹਰੇ ਇੰਦਰਾਜ ਪ੍ਰਣਾਲੀ ਨੂੰ ਜਾਂ ਅਕਾਊਂਟਿੰਗ ਸਮੀਕਰਨ ਨੂੰ ਹੋਰ ਕੀ ਕਿਹਾ ਜਾਂਦਾ? ਇਸ ਨੂੰ ਬਕਾਇਆ ਸ਼ੀਟ ਸਮੀਕਰਨ ਵੀ ਕਿਹਾ ਜਾਂਦਾ ਹੈ। ਨੈਕਸਟ ਹੈ, ਸਥਾਈ ਸੰਪਤੀ ਤੋਂ ਕੀ ਭਾਵ ਹੈ? ਜੀਵਨ ਕਾਲ ਦੇ ਆਧਾਰ ਤੇ ਸੰਪਤੀ ਨੂੰ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ, ਜਿਨ੍ਹਾਂ ਵਿੱਚੋਂ ਇੱਕ ਹੈ ਸਥਾਈ ਸੰਪਤੀ। ਠੀਕ ਹੈ, ਕਿਹਦੇ ਆਧਾਰ ਤੇ? ਜੀਵਨ ਕਾਲ ਦੇ ਆਧਾਰ ਤੇ। ਠੀਕ ਹੈ, ਕੰਪਨੀ ਦੁਆਰਾ ਖਰੀਦੇ ਗਏ ਮਾਲ ਜਾਂ ਪਹਿਲਾਂ ਹੀ ਮੌਜੂਦ ਅਜਿਹੇ ਪਦਾਰਥ ਹੁੰਦੇ ਹਨ ਜਿਨ੍ਹਾਂ ਦੀ ਵਰਤੋਂ ਵਪਾਰ ਨੂੰ ਚਲਾਉਣ ਲਈ ਕੀਤੀ ਜਾਵੇ ਅਤੇ ਜਿਨ੍ਹਾਂ ਨੂੰ ਦੁਬਾਰਾ ਨਾ ਵੇਚਿਆ ਜਾਵੇ, ਨੂੰ ਸਥਾਈ ਸੰਪਤੀ ਕਿਹਾ ਜਾਂਦਾ ਹੈ। ਸਥਾਈ ਸੰਪਤੀ ਨੂੰ ਦੀਰਘਕਾਲੀਨ ਸੰਪਤੀ ਜਾਂ ਕਠੋਰ ਸੰਪਤੀ ਵੀ ਕਿਹਾ ਜਾਂਦਾ ਹੈ। ਇਸ ਦੀਆਂ ਉਦਾਹਰਨਾਂ ਫਰਨੀਚਰ, ਜ਼ਮੀਨ, ਬਿਲਡਿੰਗ, ਮਸ਼ੀਨਰੀ ਆਦਿ ਹਨ। ਠੀਕ ਹੈ, ਇਸ ਤਰ੍ਹਾਂ ਦੇ ਜਿਹੜੇ ਕੁਐਸਚਨ ਨੇ ਕਿ ਇਸ ਨੂੰ ਹੋਰ ਕੀ ਕਿਹਾ ਜਾਂਦਾ, ਇੱਕ ਕੁਐਸਚਨ ਤੁਸੀਂ ਧਿਆਨ ਨਾਲ ਇੰਪੋਰਟੈਂਟ ਨੇ, ਪੜ੍ਹ ਕੇ ਜਾਣੇ ਨੇ। ਨੈਕਸਟ ਹੈ, ਚਾਲੂ ਸੰਪਤੀਆਂ ਤੋਂ ਕੀ ਭਾਵ ਹੈ? ਇਹ ਕਿਸੇ ਕੰਪਨੀ 'ਚ ਮੌਜੂਦ ਅਜਿਹੇ ਪਦਾਰਥ ਹੁੰਦੇ ਹਨ ਜੋ ਘੱਟ ਸਮੇਂ ਲਈ ਵਰਤੇ ਜਾਂਦੇ ਹਨ ਅਤੇ ਬੜੀ ਜਲਦੀ ਹੀ ਵੇਚੇ ਜਾਂ ਖਪਤ ਕੀਤੇ ਜਾ ਸਕਦੇ ਹਨ। ਇਹਨਾਂ ਨੂੰ ਆਮ ਤੌਰ 'ਤੇ ਇੱਕ ਸਾਲ ਦੇ ਦੌਰਾਨ ਵਰਤਿਆ ਜਾਂਦਾ ਹੈ, ਇਸ ਲਈ ਇਹਨਾਂ ਨੂੰ ਚਾਲੂ ਸੰਪਤੀਆਂ ਜਾਂ ਤਰਲ ਸੰਪਤੀਆਂ ਵੀ ਕਿਹਾ ਜਾਂਦਾ ਹੈ। ਇਹਨਾਂ ਦਾ ਜਿਹੜਾ ਜਾਂ ਵਾਲਾ ਹੈ, ਇਹ ਜ਼ਰੂਰ ਤੁਸੀਂ ਆਪਣੇ ਮਾਈਂਡ ਦੇ ਵਿੱਚ ਰੱਖਣਾ। ਕਈ ਵਾਰ ਕੁਐਸਚਨ ਹੀ ਪੁੱਛ ਲਿਆ ਜਾਂਦਾ ਤਰਲ ਸੰਪਤੀਆਂ ਤੋਂ ਕੀ ਭਾਵ ਹੈ, ਤਾਂ ਤੁਸੀਂ ਉੱਥੇ ਕਨਫਿਊਜ਼ ਨਾ ਹੋ ਜਾਓ। ਤਰਲ ਸੰਪਤੀਆਂ ਜਾਂ ਚਾਲੂ ਸੰਪਤੀਆਂ ਇੱਕੋ ਹੀ ਗੱਲ ਹੈ। ਕੰਪਨੀ ਵਿੱਚ ਮੌਜੂਦ ਬੈਂਕ ਵਿੱਚ ਬਕਾਇਆ, ਸਟਾਕ, ਦੇਣਦਾਰੀ ਆਦਿ ਇਸ ਦੀਆਂ ਉਦਾਹਰਨਾਂ ਹਨ। ਨੈਕਸਟ ਹੈ, ਮੂਰਤ ਸੰਪਤੀਆਂ ਤੋਂ ਕੀ ਭਾਵ ਹੈ? ਇਹ ਕੰਪਨੀ ਵਿੱਚ ਮੌਜੂਦ ਭੌਤਿਕ ਪਦਾਰਥ ਹੁੰਦੇ ਹਨ। ਹਾਂ, ਇਹ ਸੰਪਤੀਆਂ, ਪਹਿਲੇ ਆਪਾਂ ਸੰਪਤੀਆਂ ਕੀਤਾ ਸੀਗਾ ਜੀਵਨ ਕਾਲ ਦੇ ਆਧਾਰ ਤੇ, ਠੀਕ ਹੈ, ਇਹ ਉਹਨਾਂ ਦੀ ਹੋਂਦ ਦੇ ਆਧਾਰ ਤੇ ਸੰਪਤੀਆਂ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ, ਮੂਰਤ ਸੰਪਤੀਆਂ ਤੇ ਅਮੂਰਤ ਸੰਪਤੀਆਂ। ਉਹਦੇ ਵਿੱਚੋਂ ਮੂਰਤ ਸੰਪਤੀਆਂ, ਇਹ ਕੰਪਨੀ ਵਿੱਚ ਮੌਜੂਦ ਭੌਤਿਕ ਪਦਾਰਥ ਹੁੰਦੇ ਹਨ ਜੋ ਆਰਥਿਕ ਲਾਭ ਲਈ ਵਰਤੇ ਜਾਂਦੇ ਹਨ, ਜਿਵੇਂ ਬਿਲਡਿੰਗ, ਜ਼ਮੀਨ, ਮਸ਼ੀਨ, ਵਹੀਕਲ ਆਦਿ, ਤੇ ਇਹਨਾਂ ਨੂੰ ਆਪਾਂ ਛੂਹ ਸਕਦੇ ਹਾਂ ਤੇ ਦੇਖ ਸਕਦੇ ਹਾਂ। ਦੂਜਾ, ਅਮੂਰਤ ਸੰਪਤੀਆਂ ਤੋਂ ਕੀ ਭਾਵ ਹੈ? ਹੋਂਦ ਦੇ ਆਧਾਰ ਤੇ ਦੂਸਰੀ ਟਾਈਪ ਹੈ ਅਮੂਰਤ ਸੰਪਤੀਆਂ। ਇਹ ਕੰਪਨੀ ਦੀ ਮਲਕੀਅਤ ਅਧੀਨ ਅਜਿਹੀ ਸੰਪਤੀ ਹੁੰਦੀ ਹੈ ਜਿਨ੍ਹਾਂ ਦਾ ਕੋਈ ਭੌਤਿਕ ਹੋਂਦ ਨਹੀਂ ਹੁੰਦੀ, ਅਰਥਾਤ ਜਿਨ੍ਹਾਂ ਨੂੰ ਆਪਾਂ ਦੇਖ ਨਹੀਂ ਸਕਦੇ, ਛੂਹ ਨਹੀਂ ਸਕਦੇ, ਬਲਕਿ ਭਵਿੱਖ ਵਿੱਚ ਆਰਥਿਕ ਲਾਭ ਲਈ ਵਰਤੇ ਜਾਂਦੇ, ਪਰ ਉਹਨਾਂ ਨੂੰ ਮਹਿਸੂਸ ਕੀਤਾ ਜਾਂਦਾ, ਪਰ ਉਹਨਾਂ ਦਾ ਕੋਈ ਨਾ ਕੋਈ ਜ਼ਰੂਰ ਆਰਥਿਕ ਮੁੱਲ ਹੁੰਦਾ ਹੈ। ਉਦਾਹਰਨ ਵਜੋਂ ਪੇਟੈਂਟ, ਕਾਪੀਰਾਈਟ, ਟ੍ਰੇਡਮਾਰਕ, ਸਦਭਾਵਨਾ ਆਦਿ। ਇਸ ਤਰ੍ਹਾਂ ਦੀਆਂ ਸੰਪਤੀਆਂ ਨੇ ਜਿਨ੍ਹਾਂ ਦਾ ਮੁੱਲ ਹੁੰਦਾ ਅਤੇ ਕੰਪਨੀ ਨੂੰ ਲਾਭ ਹੁੰਦਾ, ਪਰ ਇਹਨਾਂ ਨੂੰ ਆਪਾਂ ਦੇਖ ਨਹੀਂ ਸਕਦੇ। ਨੈਕਸਟ ਹੈ, ਚਾਲੂ ਦੇਣਦਾਰੀਆਂ ਤੋਂ ਕੀ ਭਾਵ ਹੈ? ਇਹ ਅਜਿਹੀ ਦੇਣਦਾਰੀ ਹੁੰਦੀ ਹੈ ਜੋ ਕਿ ਸ਼ੁਰੂ ਦੀ ਤਾਰੀਖ ਤੋਂ ਲੈ ਕੇ ਇੱਕ ਸਾਲ ਦੇ ਅੰਦਰ ਅੰਦਰ ਅਦਾਇਗੀ ਯੋਗ ਹੁੰਦੀ ਹੈ, ਸ਼ੋਰਟ ਟਾਈਮ ਦੇ ਸਮੇਂ। ਉਦਾਹਰਣ ਵਜੋਂ ਕਰ, ਠੀਕ ਹੈ, ਜੋ ਟੈਕਸ ਹੈ, ਜੋ ਕਿ ਇੱਕ ਕੰਪਨੀ ਦੇ ਮਾਲਕ ਲਈ ਟੈਕਸ ਵਿਭਾਗ ਵੱਲ ਦੇਣਦਾਰੀ ਹੈ ਕਿ ਕੰਪਨੀ ਨੇ ਟੈਕਸ ਵਿਭਾਗ ਨੂੰ ਦੇਣਾ ਹੈ ਤੇ ਇਸ ਦੀ ਪੇਮੈਂਟ ਇੱਕ ਸਾਲ ਦੇ ਅੰਦਰ ਅੰਦਰ ਕਰਨੀ ਹੁੰਦੀ ਹੈ।
ਨੈਕਸਟ ਹੈ, ਸਥਾਈ ਦੇਣਦਾਰੀਆਂ ਤੋਂ ਕੀ ਭਾਵ ਹੈ? ਇਹ ਅਜਿਹੀਆਂ ਦੇਣਦਾਰੀਆਂ ਹੁੰਦੀਆਂ ਹਨ ਜੋ ਕਿ ਸ਼ੁਰੂ ਦੀ ਤਾਰੀਖ ਤੋਂ ਲੈ ਕੇ ਇੱਕ ਸਾਲ ਤੋਂ ਬਾਅਦ ਦੇ ਸਮੇਂ ਵਿੱਚ ਅਦਾਇਗੀ ਯੋਗ ਹੁੰਦੀਆਂ ਹਨ, ਅਰਥਾਤ ਆਪਾਂ ਇੱਕ ਸਾਲ ਤੋਂ ਬਾਅਦ ਵੀ ਇਹਨਾਂ ਦੀ ਅਦਾਇਗੀ ਕਰ ਸਕਦੇ ਹਾਂ। ਇਸ ਲਈ ਇਹਨਾਂ ਨੂੰ ਦੀਰਘਕਾਲੀਨ ਦੇਣਦਾਰੀਆਂ ਵੀ ਕਿਹਾ ਜਾਂਦਾ ਹੈ। ਉਦਾਹਰਣ ਵਜੋਂ ਦੀਰਘਕਾਲੀਨ ਬੈਂਕ ਲੋਨ। ਇਸ ਪ੍ਰਕਾਰ ਦੀ ਲੋਨ ਰਾਸ਼ੀ ਵਪਾਰੀ ਨੇ ਕਾਫੀ ਲੰਬੇ ਸਮੇਂ ਬਾਅਦ ਬੈਂਕ ਨੂੰ ਵਾਪਸ ਕਰਨੀ ਹੁੰਦੀ ਹੈ, ਅਰਥਾਤ ਜਿਵੇਂ ਦਸ ਸਾਲ ਦਾ ਲੋਨ ਲੈ ਲਿਆ ਜਾਂ ਪੰਜ ਸਾਲ ਦਾ, ਤਾਂ ਇਸ ਤਰ੍ਹਾਂ ਦੇ ਲੋਨ ਨੂੰ ਆਪਾਂ ਕੀ ਕਹਾਂਗੇ? ਸਥਾਈ ਦੇਣਦਾਰੀ। ਇਸ ਲਈ ਇਹ ਇੱਕ ਸਥਾਈ ਦੇਣਦਾਰੀ ਦੀ ਇੱਕ ਉਦਾਹਰਣ ਹੈ। ਨੈਕਸਟ ਹੈ, ਸਥਾਈ ਪੂੰਜੀ ਤੋਂ ਕੀ ਭਾਵ ਹੈ? ਸਥਾਈ ਸੰਪਤੀਆਂ ਵਿੱਚੋਂ ਸਥਾਈ ਦੇਣਦਾਰੀਆਂ ਘਟਾਉਣ 'ਤੇ ਜੋ ਸੰਪਤੀ ਬਚਦੀ ਹੈ ਨੂੰ ਸਥਾਈ ਪੂੰਜੀ ਕਿਹਾ ਜਾਂਦਾ ਹੈ। ਕਿਰਿਆਸ਼ੀਲ ਪੂੰਜੀ ਜਾਂ ਵਰਕਿੰਗ ਕੈਪੀਟਲ ਤੋਂ ਕੀ ਭਾਵ ਹੈ? ਚਾਲੂ ਸੰਪਤੀਆਂ ਵਿੱਚੋਂ ਚਾਲੂ ਦੇਣਦਾਰੀਆਂ ਘਟਾਉਣ 'ਤੇ ਜੋ ਚਾਲੂ ਸੰਪਤੀ ਬਕਾਇਆ ਬਚਦੀ ਹੈ ਨੂੰ ਕਿਰਿਆਸ਼ੀਲ ਪੂੰਜੀ ਜਾਂ ਵਰਕਿੰਗ ਕੈਪੀਟਲ ਕਿਹਾ ਜਾਂਦਾ ਹੈ। ਸ਼ੁੱਧ ਲਾਭ ਕੀ ਹੈ? ਕੰਪਨੀ ਸਾਰੇ ਖਰਚੇ ਕਰਨ ਤੋਂ ਬਾਅਦ, ਜਿਵੇਂ ਆਮਦਨ ਵਗੈਰਾ, ਹੋਰ ਕਰਮਚਾਰੀਆਂ ਨੂੰ ਖ ਆਮਦਨ ਦੇਤੀ, ਕੋਈ ਖਰਚੇ ਹੋਏ ਆ, ਉਹ ਸਾਰੇ ਘਟਾ ਕੇ ਜੋ ਪੈਸਾ ਬਚਦਾ ਹੈ ਉਸ ਨੂੰ ਕੀ ਕਿਹਾ ਜਾਂਦਾ ਹੈ? ਸ਼ੁੱਧ ਲਾਭ ਕਿਹਾ ਜਾਂਦਾ ਹੈ। ਪੂੰਜੀਗਤ ਖਰਚ ਤੋਂ ਕੀ ਭਾਵ ਹੈ? ਇਹ ਕਿਸੇ ਕੰਪਨੀ ਵਿੱਚ ਖਰਚੇ ਗਏ ਅਜਿਹੇ ਫੰਡ ਜਾਂ ਰਾਸ਼ੀ ਹੁੰਦੀ ਹੈ ਜੋ ਕੰਪਨੀ ਵਿੱਚ ਦੀਰਘਕਾਲੀਨ ਭੌਤਿਕ ਸੰਪਤੀ, ਜਿਵੇਂ ਮਸ਼ੀਨਰੀ, ਪ੍ਰਾਪਰਟੀ, ਉਪਕਰਨ, ਬਿਲਡਿੰਗ ਆਦਿ ਦੀ ਨਵੀਂ ਖਰੀਦਦਾਰੀ ਕਰਨ, ਮੁਰੰਮਤ ਕਰਵਾਉਣ ਜਾਂ ਅਪਗ੍ਰੇਡ ਕਰਨ ਉੱਪਰ ਖਰਚ ਕੀਤੀ ਜਾਂਦੀ ਹੈ। ਉਸ ਤਰ੍ਹਾਂ ਦੇ ਖਰਚ ਨੂੰ ਕੀ ਕਿਹਾ, ਅਰਥਾਤ ਜੋ ਕਿਸੇ ਕੰਪਨੀ ਦੇ ਪੂੰਜੀ ਨੂੰ ਵਧਾਉਂਦੀ ਹੈ, ਪੂੰਜੀ ਨੂੰ ਵਧਾਉਣ ਲਈ ਕੀਤੇ ਗਏ ਖਰਚ ਨੂੰ ਪੂੰਜੀਗਤ ਖਰਚ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ ਹੈ, ਆਮਦਨਗਤ ਖਰਚ ਤੋਂ ਕੀ ਭਾਵ ਹੈ? ਇਸ ਕਿਸਮ ਦੇ ਖਰਚਿਆਂ ਵਿੱਚ ਰੋਜ਼ਾਨਾ ਕੀਤੇ ਜਾਣ ਵਾਲੇ ਘੱਟ ਮੁੱਲ ਦੇ ਖਰਚੇ ਸ਼ਾਮਿਲ ਹੁੰਦੇ ਹਨ। ਜਿਹੜੇ ਸੀਗੇ ਪੂੰਜੀਗਤ ਖਰਚੇ ਵੱਡੀ ਮਾਤਰਾ ਵਿੱਚ ਹੁੰਦੇ ਆ, ਜਿਹੜੇ ਆਮਦਨਗਤ ਖਰਚੇ ਛੋਟੀ ਮਾਤਰਾ ਵਿੱਚ ਹੁੰਦੇ ਆ। ਇਹਨਾਂ ਖਰਚਾਂ ਨੂੰ ਸਥਾਈ ਸੰਪਤੀ ਦੇ ਖਰਚਿਆਂ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ। ਇਸ ਕਿਸਮ ਦੇ ਕੀਤੇ ਜਾਣ ਵਾਲੇ ਖਰਚਿਆਂ ਨਾਲ ਹੋਇਆ ਲਾਭ ਸੰਬੰਧਿਤ ਲੇਖਾ ਸਾਲ ਵਿੱਚ ਹੀ, ਮਤਲਬ ਇਹਨਾਂ ਨਾਲ ਜੋ ਲਾਭ ਹੁੰਦਾ ਉਹ ਸੰਬੰਧਿਤ ਸਾਲ ਦੇ, ਮਤਲਬ ਜਿਸ ਸਾਲ ਵਿੱਚ ਖਰਚ ਕੀਤਾ ਗਿਆ ਉਸੇ ਸਾਲ ਵਿੱਚ ਉਸ ਤੋਂ ਲਾਭ ਵੀ ਕਮਾਇਆ ਗਿਆ, ਜਿਵੇਂ ਟੈਲੀਫੋਨ, ਮੋਬਾਈਲ ਬਿੱਲ, ਭੱਤੇ, ਤਨਖਾਹਾਂ ਆਦਿ। ਨੈਕਸਟ ਹੈ, ਮੁੱਢਲਾ ਸਟਾਕ ਕੀ ਭਾਵ ਹੈ? ਆਪਾਂ ਕੀਤਾ ਸੀ ਨਾ ਸਟਾਕ ਕੀ ਹੁੰਦਾ, ਤੇ ਹੁਣ ਅੱਗੇ ਦੇ ਦੋ ਕਿਸਮਾਂ ਕੀਤੀਆਂ ਸੀ, ਮੁੱਢਲਾ ਸਟਾਕ ਤੇ ਅੰਤਿਮ ਸਟਾਕ। ਮੁੱਢਲਾ ਸਟਾਕ ਕੀ ਹੈ? ਇਹ ਸਟਾਕ ਕਿਸੇ ਲੇਖਾਂਕਨ ਪੀਰੀਅਡ ਦੇ ਦੌਰਾਨ ਸ਼ੁਰੂ ਵਿੱਚ ਮੌਜੂਦ ਸਟਾਕ ਹੁੰਦਾ। ਮੰਨ ਲਓ ਆਪਾਂ ਹੁਣ ਇੱਕ ਅਪ੍ਰੈਲ ਤੋਂ ਕੋਈ ਵਪਾਰ ਸ਼ੁਰੂ ਕਰਦੇ ਹਾਂ, ਉਸ ਟਾਈਮ ਆਪਣੀ ਦੁਕਾਨ ਦੇ ਵਿੱਚ ਜੋ ਮਾਲ ਪਿਆ ਹੈ ਉਹ ਕੀ ਹੋਏਗਾ? ਮੁੱਢਲਾ ਸਟਾਕ ਹੋਏਗਾ। ਠੀਕ ਹੈ। ਅੰਤਿਮ ਸਟਾਕ ਤੋਂ ਕੀ ਭਾਵ ਹੈ? ਇਹ ਕਿਸੇ ਕੰਪਨੀ ਦੇ ਲੇਖਾਂਕਨ ਪੀਰੀਅਡ ਦੇ ਦੌਰਾਨ ਅੰਤ ਵਿੱਚ ਬਚਿਆ ਸਟਾਕ ਹੈ, ਜੋ ਇਕੱਤੀ ਮਾਰਚ ਨੂੰ ਇੱਕ ਸਾਲ ਦੇ ਵਿੱਚ ਵਿਕਣ ਤੋਂ ਬਾਅਦ ਇਕੱਤੀ ਮਾਰਚ ਨੂੰ ਜੋ ਆਪਣੇ ਪਾਸ ਮਾਲ ਬਚਿਆ ਰਹਿ ਗਿਆ, ਕੱਚਾ ਮਾਲ, ਤਿਆਰ ਮਾਲ, ਜੋ ਕੰਪਨੀ ਦੇ ਕੰਮ ਦੇ ਮੁਤਾਬਿਕ, ਤਾਂ ਉਸ ਨੂੰ ਕੀ ਕਹਾਂਗੇ? ਅੰਤਿਮ ਸਟਾਕ ਕਿਹਾ ਜਾਂਦਾ ਹੈ।
ਹੋਪ ਸੋ ਸਟੂਡੈਂਟਸ, ਤੁਹਾਨੂੰ ਵੀਡੀਓ ਸਮਝ ਆ ਚੁੱਕੀ ਹੋਵੇਗੀ, ਤੁਹਾਡੇ ਜਿਹੜੇ ਕਨਸੈਪਟ ਹਨ ਚੰਗੀ ਤਰ੍ਹਾਂ ਕਲੀਅਰ ਹੋ ਚੁੱਕੇ ਹੋਣਗੇ। ਤਾਂ ਮੇਰੇ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਹਾਂ, ਜੇ ਕੋਈ ਕੁਐਸਚਨ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਡਾਊਟ ਹੈ ਤਾਂ ਕਮੈਂਟ ਬਾਕਸ ਵਿੱਚ ਪੁੱਛ ਲੈਣਾ। ਜੇ ਤੁਹਾਨੂੰ ਮੇਰੀ ਵੀਡੀਓ ਲੱਗੇ ਤਾਂ ਕਮੈਂਟ ਬਾਕਸ ਵਿੱਚ ਵੀ ਲਿਖਣਾ ਕਿ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਸਟੂਡੈਂਟ ਜਿਨ੍ਹਾਂ ਨੇ ਇਹ ਸੈਕਿੰਡ ਚੈਪਟਰ ਨਹੀਂ ਕੀਤਾ ਹੈ, ਕਨਸੈਪਟ ਸ਼ੁਰੂ ਤੋਂ ਨਹੀਂ ਕੀਤਾ ਹੈ, ਉਸ ਵੀਡੀਓ ਦੇ ਲਿੰਕ ਮੈਂਨੇ ਡਿਸਕ੍ਰਿਪਸ਼ਨ ਬਾਕਸ ਵਿੱਚ ਪਾ ਦਿੱਤੇ ਹਨ। ਉੱਥੇ ਜਾ ਕੇ ਪਹਿਲਾਂ ਉਹ ਲਿੰਕ ਦੇ ਵਿੱਚ ਉਹਨਾਂ ਵੀਡੀਓ ਨੂੰ ਦੇਖ ਕੇ ਆਪਣਾ ਕਨਸੈਪਟ ਕਲੀਅਰ ਕਰ ਸਕਦਾ ਹੈ ਤੇ ਉਸ ਤੋਂ ਬਾਅਦ ਉਹ ਵਨ ਵਨ ਮਾਰਕਸ ਦੇ ਕੁਐਸਚਨ ਕਰ ਸਕਦਾ ਹੈ। ਜਿਹੜੇ ਵਨ ਤੋਂ ਵੀਹ ਮਾਰਕਸ, ਵਨ ਤੋਂ ਵੀਹ ਕੁਐਸਚਨ ਸੀ ਵਨ ਵਨ ਮਾਰਕਸ ਦੇ, ਉਸ ਦਾ ਲਿੰਕ ਮੈਂ ਇਸ ਵੀਡੀਓ ਦੇ ਵਿੱਚ ਪਾ ਰਹੀ ਹਾਂ ਤਾਂ ਜੋ ਤੁਹਾਡਾ ਪੂਰਾ ਚੈਪਟਰ ਦੀ ਵੀਡੀਓ ਤੁਹਾਡੇ ਪਾਸ ਇੱਕ ਲਿੰਕ ਦੇ ਵਿੱਚ ਤੁਹਾਡੇ ਕੋਲ ਪਹੁੰਚ ਜਾਵੇ। ਠੀਕ ਹੈ, ਥੋੜ੍ਹੇ ਦਿਨਾਂ ਬਾਅਦ ਆਪਾਂ ਕਰਾਂਗੇ ਹੁਣ ਤਿੰਨ ਮਾਰਕਸ ਦੇ ਕੁਐਸਚਨ, ਤਾਂ ਜੋ ਤੁਹਾਡੇ ਫਸਟ ਦੋ ਚੈਪਟਰ ਜਿਹੜੇ ਆ ਕੰਪਲੀਟ ਹੋ ਜਾਣਗੇ ਮਈ ਦੇ ਅਕੋਰਡਿੰਗ, ਕਿਉਂਕਿ ਮਈ ਦਾ ਮਹੀਨਾ 'ਚ ਛੁੱਟੀਆਂ ਹੋ ਗਈਆਂ, ਇਸ ਕਰਕੇ ਸਕੂਲ ਦੇ ਵਿੱਚ ਤੁਹਾਡਾ ਕੰਮ ਕੰਪਲੀਟ ਨਹੀਂ ਹੋਇਆ। ਮਈ ਦੇ ਮਹੀਨੇ ਵਿੱਚ ਦੋ ਚੈਪਟਰ ਤੁਹਾਡੇ ਕੰਪਲੀਟ ਕਰਾਉਣੇ ਸੀ, ਉਹ ਕੰਪਲੀਟ ਹੋ ਜਾਣਗੇ ਬਹੁਤ ਜਲਦ ਹੀ। ਠੀਕ ਹੈ, ਮੈਂ ਤੁਹਾਡੇ ਤਿੰਨ ਮਾਰਕਸ ਦੇ ਕੁਐਸਚਨ ਵੀ ਪਾ ਦੇਵਾਂਗੀ। ਇਹਨਾਂ ਤੁਸੀਂ ਪਹਿਲਾਂ ਇੱਕ ਇੱਕ ਨੰਬਰ ਵਾਲੇ ਦੋ ਹੀ ਚੈਪਟਰਾਂ ਦੇ ਕੁਐਸਚਨ ਚੰਗੀ ਤਰ੍ਹਾਂ ਯਾਦ ਕਰ ਲਓ। Bye bye students.